ਹਾਲੇਲੂਇਆ। ਖੁਦਾ ਦੇ ਪਵਿੱਤਰ ਨਾਂ ਦੀ ਤਾਰੀਫ ਹੋਵੇ। ਸਾਰਾ ਜਲਾਲ ਖੁਦਾ ਦੇ ਨਾਮ ਨੂੰ ਮਿਲੇ। ਅੱਜ ਅਸੀਂ ਇਬਰਾਨੀਆਂ ਦੀ ਕਿਤਾਬ ਦੇ ਵਿੱਚੋਂ ਉਹਦੇ ਚੌਥੇ ਅਧਿਆਏ ਦੀ ਪੰਦਰਾਂ ਆਇਤ ਉੱਤੇ ਥੋੜੀ ਦੇਰ ਮਨਨ ਕਰਾਂਗੇ। ਹਾਲੇਲੂਇਆ। ਔਰ ਲਿਖਿਆ ਖੁਦਾ ਦੇ ਵਚਨ 'ਚ ਇਬਰਾਨੀਆਂ ਚਾਰ ਪੰਦਰਾਂ 'ਚ, ਕਿਉਂ ਜੋ ਸਾਡਾ ਪ੍ਰਧਾਨ ਜਾਜਕ ਇਹੋ ਜਿਹਾ ਨਹੀਂ ਜੋ ਸਾਡੀਆਂ ਦੁਰਬਲਤਾਈਆਂ ਵਿੱਚ ਸਾਡਾ ਦਰਦੀ ਨਾ ਹੋ ਸਕੇ, ਸਗੋਂ ਸਾਰੀਆਂ ਗੱਲਾਂ ਵਿੱਚ ਸਾਡੇ ਵਾਂਗੂ ਪਰਤਾਇਆ ਗਿਆ, ਪਰ ਉਹ ਪਾਪ ਤੋਂ ਰਹਿਤ ਰਿਹਾ। ਹਾਲੇਲੂਇਆ। ਸਾਡਾ ਪ੍ਰਧਾਨ ਜਾਜਕ ਇਹੋ ਜਿਹਾ ਨਹੀਂ ਜਿਹੜਾ ਸਾਡੀ ਦੁੱਖਾਂ ਵਿੱਚ, ਸਾਡੀਆਂ ਦੁਰਬਲਤਾਈਆਂ, ਸਾਡੀਆਂ ਕਮਜ਼ੋਰੀਆਂ ਵਿੱਚ ਸਾਡਾ ਦਰਦੀ ਨਾ ਹੋ ਸਕੇ। ਤੇ ਅਸੀਂ ਜਦੋਂ ਇਸ ਆਇਤ ਨੂੰ ਪੜ੍ਹਦੇ ਹਾਂ ਤੇ ਯਿਸੂ ਮਸੀਹ ਦੇ ਬਾਰੇ ਗੱਲ ਲਿਖੀ ਹੈ ਕਿ ਜੋ ਯਿਸੂ ਮਸੀਹ ਹੈ ਉਹ ਇੱਕ ਅਜਿਹਾ ਪ੍ਰਧਾਨ ਜਾਜਕ ਹੈ ਜੋ ਵਿਸ਼ਵਾਸੀਆਂ ਦੀਆਂ ਦੁਰਬਲਤਾਈਆਂ, ਕਮਜ਼ੋਰੀਆਂ ਹਨ, ਉਹਨਾਂ ਦੇ ਵਿੱਚ ਦਰਦੀ ਹੁੰਦਾ ਹੈ। ਹਮਦਰਦ, ਹਮਦਰਦ ਮਹਾਜਾਜਕ ਹੈ। ਯਿਸੂ ਮਸੀਹ ਹਮਦਰਦ ਮਹਾਜਾਜਕ ਹੈ। ਆਮੀਨ। ਹਾਲੇਲੂਇਆ। ਸਗੋਂ ਸਾਰੀਆਂ ਗੱਲਾਂ ਵਿੱਚ ਸਾਡੇ ਵਾਂਗੂ ਪਰਤਾਇਆ ਗਿਆ, ਪਰ ਉਹ ਪਾਪ ਤੋਂ ਰਹਿਤ ਰਿਹਾ। ਯਿਸੂ ਮਸੀਹ ਦੇ ਬਾਰੇ ਵਿੱਚ ਲਿਖਿਆ ਹੈ ਕਿ ਸਾਰੀਆਂ ਗੱਲਾਂ ਵਿੱਚ ਸਾਡੇ ਵਾਂਗੂ ਪਰਤਾਇਆ ਗਿਆ। ਜਿਸ ਤਰ੍ਹਾਂ ਸਾਡੀ ਅਜਮਾਇਸ਼ ਹੁੰਦੀ ਹੈ, ਅਸੀਂ ਪਰਤਾਵੇ ਵਿੱਚ ਪੈਂਦੇ ਹਾਂ, ਅਜਮਾਇਸ਼ ਵਿੱਚ ਪੈਂਦੇ ਹਾਂ, ਇਸੇ ਤਰ੍ਹਾਂ ਯਿਸੂ ਮਸੀਹ ਵੀ ਪਰਤਾਇਆ ਗਿਆ। ਔਰ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਉਹ ਹਰ ਗੱਲ ਵਿੱਚ ਪਰਤਾਇਆ ਗਿਆ।
ਜਿਸ ਤਰ੍ਹਾਂ ਜੋ ਇਮਾਨਦਾਰ ਭਾਈ ਭੈਣ ਹਨ, ਉਹਨਾਂ ਦੇ ਜੀਵਨ ਦੇ ਵਿੱਚ ਹਰ ਰੋਜ਼ ਪਰਤਾਵੇ ਹੁੰਦੇ ਹਨ, ਅਜਮਾਇਸ਼ਾਂ ਹੁੰਦੀਆਂ ਹਨ। ਔਰ ਇਸੇ ਤਰ੍ਹਾਂ ਜਦੋਂ ਯਿਸੂ ਮਸੀਹ ਇਸ ਧਰਤੀ ਉੱਤੇ ਸੀ ਤੇ ਯਿਸੂ ਮਸੀਹ ਦੇ ਜੀਵਨ ਦੇ ਵਿੱਚ ਪਰਤਾਵੇ ਆਉਂਦੇ ਸਨ, ਅਜਮਾਇਸ਼ਾਂ ਆਉਂਦੀਆਂ ਸਨ, ਪਰ ਉਹ ਉਹਨਾਂ ਅਜਮਾਇਸ਼ਾਂ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਸੀ, ਸਫਲ ਹੁੰਦਾ ਸੀ। ਉਹਨਾਂ ਪਰਤਾਵਿਆਂ ਵਿੱਚ, ਉਹਨਾਂ ਅਜਮਾਇਸ਼ਾਂ ਦੇ ਵਿੱਚ ਖੁਦਾਵੰਦ ਯਿਸੂ ਮਸੀਹ ਡਿੱਗਦਾ ਨਹੀਂ ਸੀ। ਔਰ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਸਿੱਖ ਰਹੇ ਹਾਂ ਕਿ ਸਾਰੀਆਂ ਗੱਲਾਂ ਵਿੱਚ, ਕੁਝ ਗੱਲਾਂ ਨਹੀਂ ਵੀ, ਜਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਸ ਗੱਲ ਵਿੱਚ ਉਹ ਨਹੀਂ ਅਜਮਾਇਆ ਗਿਆ। ਸਾਰੀਆਂ ਗੱਲਾਂ ਵਿੱਚ, ਸਾਰੀਆਂ ਗੱਲਾਂ ਵਿੱਚ ਅਜਮਾਇਆ ਗਿਆ ਹੈ। ਇੱਕ ਅਸੀਂ ਹਵਾਲਾ ਪੜਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ, ਇਬਰਾਨੀਆਂ ਦੀ ਕਿਤਾਬ ਹੀ ਹੈ, ਤੇ ਜਦੋਂ ਅਸੀਂ ਪੜਾਂਗੇ ਇਹਦੀ ਸਤਾਰਾਂ ਤੇ ਅਠਾਰਾਂ ਆਇਤ, ਇੱਥੇ ਇਸ ਤਰ੍ਹਾਂ ਲਿਖਿਆ ਹੈ, ਪ੍ਰੇਜ਼ the Lord, hallelujah. ਇਸ ਕਾਰਨ ਚਾਹੀਦਾ ਸੀ ਭਈ ਉਹ ਸਭਨੀ ਗੱਲੀਂ ਆਪਣੇ ਭਾਈਆਂ ਵਰਗਾ ਬਣੇ। ਯਿਸੂ ਮਸੀਹ ਦੇ ਬਾਰੇ ਕਿਹਾ ਗਿਆ ਕਿ ਇਹ ਚਾਹੀਦਾ ਸੀ ਕਿ ਸਭਨੀ ਗੱਲੀਂ ਆਪਣੇ ਭਾਈਆਂ ਵਰਗਾ ਬਣੇ। ਜਿਸ ਤਰ੍ਹਾਂ ਅਸੀਂ ਲਹੂ ਅਤੇ ਮਾਸ ਦੇ ਵਿੱਚ ਹਾਂ, ਇਸੇ ਤਰ੍ਹਾਂ ਹੀ ਉਹ ਲਹੂ ਅਤੇ ਮਾਸ ਦੇ ਵਿੱਚ ਆਇਆ, ਤਾਂ ਜੋ ਉਹ ਉਹਨਾਂ ਗੱਲਾਂ ਦੇ ਵਿਖੇ ਜਿਹੜੀਆਂ ਪਰਮੇਸ਼ਰ ਨਾਲ ਸੰਬੰਧ ਰੱਖਦੀਆਂ ਹਨ, ਲੋਕਾਂ ਦੇ ਪਾਪਾਂ ਦਾ ਪ੍ਰਾਸ਼ਚਿਤ ਕਰਨ ਨੂੰ ਦਿਆਲੂ ਅਤੇ ਮਾਤਬਰ ਪ੍ਰਧਾਨ ਜਾਜਕ ਹੋਵੇ। ਹਾਲੇਲੂਇਆ। ਦਿਆਲੂ ਅਤੇ ਮਾਤਬਰ ਪ੍ਰਧਾਨ ਜਾਜਕ ਹੋਵੇ। ਸੋ ਖੁਦਾ ਦੇ ਅੱਗੇ ਇਮਾਨਦਾਰਾਂ ਦੇ ਲਈ ਉਹ ਸਿਫਾਰਿਸ਼ ਕਰਦਾ ਹੈ, ਖੁਦਾਵੰਦ ਦੇ ਵਚਨ ਦੇ ਵਿੱਚ ਲਿਖਿਆ ਹੈ, ਔਰ ਉਹ ਦਿਆਲੂ ਅਤੇ ਮਾਤਬਰ ਪ੍ਰਧਾਨ ਜਾਜਕ ਬਣਿਆ, ਕਿਉਂਕਿ ਜਦੋਂ ਉਸਨੇ ਆਪ ਵੀ ਪਰਤਾਵੇ ਵਿੱਚ ਪੈ ਕੇ ਦੁੱਖ ਝੱਲਿਆ, ਤਾਂ ਜੋ ਤਾਂ ਉਹ ਉਹਨਾਂ ਦੀ ਜਿਹੜੇ ਪਰਤਾਵੇ ਵਿੱਚ ਪੈਂਦੇ ਹਨ ਸਹਾਇਤਾ ਕਰ ਸਕਦਾ ਹੈ। ਆਮੀਨ, ਹਾਲੇਲੂਇਆ। ਕਿਉਂਕਿ ਜਦੋਂ ਉਹਨੇ ਆਪ ਹੀ ਪਰਤਾਵੇ ਵਿੱਚ ਪੈ ਕੇ ਦੁੱਖ ਝੱਲਿਆ, ਜਦੋਂ ਯਿਸੂ ਮਸੀਹ ਨੇ ਆਪ ਦੁੱਖ ਝੱਲਿਆ ਪਰਤਾਵੇ ਵਿੱਚ ਪੈ ਕੇ, ਤੇ ਫਿਰ ਉਹ ਸਹਾਇਤਾ ਕਰ ਸਕਦਾ ਹੈ। ਜਿਹੜੇ ਅੱਜ ਇਮਾਨਦਾਰ ਲੋਕ, ਵਿਸ਼ਵਾਸੀ ਲੋਕ ਜਦੋਂ ਪਰਤਾਵੇ ਵਿੱਚ ਪੈਂਦੇ ਹਨ ਤੇ ਯਿਸੂ ਮਸੀਹ ਉਹਨਾਂ ਦੀ ਸਹਾਇਤਾ ਕਰ ਸਕਦਾ ਹੈ, ਕਿਉਂਕਿ ਉਹ ਉਸਨੇ ਆਪ ਵੀ ਪਰਤਾਵੇ ਵਿੱਚ ਪੈ ਕੇ ਤੇ ਦੁੱਖ ਝੱਲਿਆ। ਸੋ ਮਸੀਹ ਯਿਸੂ ਹਰ ਚੀਜ਼ ਦਾ ਉਹਨੂੰ ਅਹਿਸਾਸ, ਹਰ ਚੀਜ਼ ਦਾ ਉਹਨੂੰ ਅਨੁਭਵ ਜਿਹੜਾ ਉਹਨੇ ਕੀਤਾ। ਸੋ ਅੱਜ ਇਮਾਨਦਾਰਾਂ ਵਿਸ਼ਵਾਸੀ ਲੋਕ ਜਦੋਂ ਵੀ ਕਿਸੇ ਵੀ ਪਰਤਾਵੇ ਵਿੱਚ ਪੈਣ ਤੇ ਇਸ ਗੱਲ ਦਾ ਉਹਨਾਂ ਨੂੰ ਚੇਤਾ ਹਮੇਸ਼ਾ ਰੱਖਣਾ ਚਾਹੀਦਾ ਹੈ ਕਿ ਸਾਡਾ ਇੱਕ ਅਜਿਹਾ ਪ੍ਰਧਾਨ ਜਾਜਕ ਹੈ। ਪ੍ਰਧਾਨ ਜਾਜਕ ਤੋਂ ਇਸ ਗੱਲ ਨੂੰ ਸਮਝੋ ਕਿ ਜਿਹੜਾ ਖੁਦਾ ਦੇ ਅੱਗੇ ਸਿਫਾਰਿਸ਼ ਕਰਦਾ ਹੈ। ਯੂਹੰਨਾ ਦੀ ਇੰਜੀਲ ਦੇ ਵਿੱਚ ਲਿਖਿਆ ਕਿ ਹੇ ਬੱਚਿਓ, ਤੁਸੀਂ ਪਾਪ ਨਾ ਕਰੋ, ਪਰ ਜੇ ਕੋਈ ਪਾਪ ਕਰੇ ਤੇ ਇਹ ਜਾਣੇ ਇਸ ਗੱਲ ਨੂੰ ਕਿ ਪਿਤਾ ਦੇ ਕੋਲ ਸਾਡਾ ਇੱਕ ਸਹਾਇਕ ਹੈ। ਅਸੀਂ ਉਸ ਹਵਾਲੇ ਨੂੰ ਪੜਾਂਗੇ। Praise the Lord, hallelujah. ਯੂਹੰਨਾ ਦੀ ਇੰਜੀਲ, ਅੰਜੀਲ ਨਹੀਂ, ਅਸੀਂ ਪੜਾਂਗੇ ਪੱਤਰੀ ਹੈ, ਪਹਿਲੀ ਪੱਤਰੀ, ਯੂਹੰਨਾ ਦੀ ਪਹਿਲੀ ਪੱਤਰੀ, ਉਹਦਾ ਦੂਜਾ ਅਧਿਆਇ। ਹੇ ਮੇਰੇ ਬੱਚਿਓ, ਮੈਂ ਇਹ ਗੱਲਾਂ ਤੁਹਾਨੂੰ ਇਸ ਲਈ ਲਿਖਦਾ ਹਾਂ ਭਈ ਤੁਸੀਂ ਪਾਪ ਨਾ ਕਰੋ, ਪਰ ਜੇ ਕੋਈ ਪਾਪ ਕਰੇ ਤਾਂ ਪਿਤਾ ਦੇ ਕੋਲ ਸਾਡਾ ਇੱਕ ਸਹਾਇਕ ਹੈ, ਅਰਥਾਤ ਯਿਸੂ ਮਸੀਹ ਜਿਹੜਾ ਧਰਮੀ ਹੈ, ਔਰ ਉਹੀ ਸਾਡਿਆਂ ਪਾਪਾਂ ਦਾ ਪ੍ਰਾਸ਼ਚਿਤ ਹੈ। ਆਮੀਨ, ਹਾਲੇਲੂਇਆ। ਪ੍ਰਭੂ ਦੇ ਨਾਮ ਦੀ ਤਾਰੀਫ ਕਰਦੇ ਹਾਂ। ਸੋ ਖੁਦਾਵੰਦ ਯਿਸੂ ਮਸੀਹ ਹਮਦਰਦ ਮਹਾਜਾਜਕ ਹੈ।
ਸੋ ਹਰ ਇੱਕ ਇਮਾਨਦਾਰ ਨੂੰ ਜਦੋਂ ਕਿਸੇ ਵੀ ਉਹ ਪਰਤਾਵੇ ਵਿੱਚ ਪੈਂਦਾ ਹੈ, ਕਿਸੇ ਵੀ ਅਜਮਾਇਸ਼ ਵਿੱਚ ਪੈਂਦਾ ਹੈ, ਤੇ ਆਪਣੀ ਹਰ ਪਰਤਾਵੇ ਵਿੱਚ, ਅਜਮਾਇਸ਼ ਵਿੱਚ ਸਾਨੂੰ ਉਸ ਵੱਲ ਤੱਕਣ ਦੀ ਲੋੜ ਹੈ, ਉਸ ਵੱਲ ਵੇਖਣ ਦੀ ਲੋੜ ਹੈ, ਕਿਉਂਕਿ ਉਹ ਵੀ ਹਰੇਕ ਪਰਤਾਵੇ ਦੇ ਵਿੱਚ ਪਿਆ, ਉਹਨੇ ਦੁੱਖ ਝੱਲਿਆ। ਅੱਜ ਵਿਸ਼ਵਾਸੀ ਲੋਕ ਜਿਨ੍ਹਾਂ ਗੱਲਾਂ ਦਾ ਸਾਹਮਣਾ ਕਰਦੇ ਹਨ, ਸੋ ਉਹਨਾਂ ਸਭਨਾਂ ਗੱਲਾਂ ਦਾ ਸਾਹਮਣਾ ਖੁਦਾਵੰਦ ਯਿਸੂ ਮਸੀਹ ਨੇ ਕੀਤਾ ਔਰ ਉਹ ਸਾਡੇ ਲਈ ਇੱਕ ਦਿਆਲੂ ਪ੍ਰਧਾਨ ਜਾਜਕ ਹੋਇਆ। ਇਸ ਕਰਕੇ ਵਚਨ 'ਚ ਲਿਖਿਆ ਕਿ ਇਹੋ ਜਿਹਾ ਨਹੀਂ ਆ ਸਾਡਾ ਪ੍ਰਧਾਨ ਜਾਜਕ, ਇਹੋ ਜਿਹਾ ਨਹੀਂ ਆ ਕਿ ਸਾਡੀਆਂ ਦੁਰਬਲਤਾਈਆਂ ਵਿੱਚ ਸਾਡਾ ਦਰਦੀ ਨਾ ਹੋ ਸਕੇ। ਤੇ ਅਸੀਂ ਕਹਿ ਸਕਦੇ ਹਾਂ ਗੱਲ ਕਿ ਉਹ ਹਮਦਰਦ ਮਹਾਜਾਜਕ ਹੈ। ਮੇਰਾ ਮਹਾਜਾਜਕ ਜੋ ਹੈ, ਉਹ ਹਮਦਰਦ ਮਹਾਜਾਜਕ ਹੈ। ਹਾਲੇਲੂਇਆ। ਸੋ ਆਓ ਅਸੀਂ ਆ, ਉਸ ਉੱਤੇ ਪੂਰਾ ਭਰੋਸਾ ਰੱਖੀਏ, ਉਸ ਉੱਤੇ ਪੂਰਾ ਵਿਸ਼ਵਾਸ ਰੱਖੀਏ, ਕਿਉਂਕਿ ਕੁਛ ਵੀ ਅਜਿਹਾ ਨਹੀਂ ਹੈ ਜੋ ਸਾਨੂੰ ਲੁਕਾਉਣ ਦੀ ਲੋੜ ਹੈ। ਆਪਣੀ ਹਰੇਕ ਗੱਲ ਨੂੰ ਅਸੀਂ ਉਹਦੇ ਅੱਗੇ ਖੋਲ੍ਹ ਕੇ ਰੱਖ ਸਕਦੇ ਹਾਂ, ਕਿਉਂਕਿ ਉਸਨੇ ਜਦੋਂ ਇਸ ਸਰੀਰ ਦੇ ਵਿੱਚ ਆਇਆ ਤੇ ਉਹਨਾਂ ਸਾਰੀਆਂ ਪਰਤਾਵਿਆਂ ਦੇ ਵਿੱਚ ਵੀ ਪਿਆ ਤੇ ਉਹਨਾਂ ਦੇ ਉੱਤੇ ਉਹਨੇ ਫਤਿਹ ਵੀ ਪਾਈ ਹੈ। ਸੋ ਆਓ ਅਸੀਂ ਵੀ ਇਹਨਾਂ ਜਿਹੜੇ ਪਰਤਾਵੇ ਸਾਡੇ ਜੀਵਨ ਤੇ ਆਉਂਦੇ ਹਨ, ਅਜਮਾਇਸ਼ਾਂ ਹੁੰਦੀਆਂ ਹਨ, ਉਹਨਾਂ ਤੇ ਫਤਿਹ ਪਾਈਏ। ਖੁਦਾਵੰਦ ਆਪ ਸਭ ਨੂੰ ਬਹੁਤਾਇਤ ਨਾਲ ਬਰਕਤ ਦੇ। ਆਮੀਨ।